ਆਹ ਲਾਈਨ ਤਾਂ ਨਾ ਮੇਰੇ ਤੇ ਜਮੀ ਸੈੱਟ ਬੈਠਦੀ ਆ ਵੀ ਕਰਮ ਕਰਨੇ ਜਾਤੇ ਹੈਂ ਕਾਂਡ ਹੋ ਜਾਤਾ ਹੈ। ਹੁਣ ਮੈਂ ਦੱਸਦੀ ਆ ਵੀ ਕਿਉਂ, ਕੀ ਕਾਂਡ ਕਰਿਆ ਮੈਨੇ, ਤੁਹਾਨੂੰ ਦਿਖਾਉਣੀ ਆ ਮੈਂ। ਆਹ ਦੇਖੋ ਬਈ, ਆਪਣਾ ਕਿਸਾਨ ਏਕਤਾ ਦਾ ਝੰਡਾ ਆਪਾਂ ਆਪਣੇ ਗੇਟ ਤੇ ਲਗਾ ਰੱਖਿਆ। ਬਸ, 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 ਦੇਖੀ ਬਾਲਟੀ ਉੱਪਰ ਨਾ ਚੜ੍ਹ, ਬਾਲਟੀ ਉੱਪਰ ਨਹੀਂ ਚੜ੍ਹਨਾ, ਬਸ ਹੋ ਜਾ ਪਿੱਛੇ। ਲੋ ਚਾਚੇ, ਇੱਕੇ ਮਿਲਿਆ। ਦੂਜਾ ਮੈਂ ਲੱਭ ਕੇ ਰੱਖੂੰਗੀ ਫਿਰ ਮੈਨੂੰ ਛੇਤੀ ਛੇਤੀ। ਅੱਛਾ।
ਚਲੋ ਠੀਕ ਹੈ।
ਠੀਕ ਹੈ ਵੀ, ਬਾਏ।
ਬਾਏ, ਮਿਸ you ਹੈ।
Yeah, we also miss you.
बहुत याद करेंगे।
हम भी आपको बहुत याद करेंगे।
चल मैं आऊँ कल ਨੂੰ, ਪਰਸੋਂ ਪਾਪੇ ਨੂੰ ਦਵਾਈ ਦਵਾਉਣ ਜਾਣਾ, ਫਿਰ ਆ ਜਾਊਂਗੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਬਾਏ।
Bye bye.
ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਵੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਵੀ ਦੇਖੋ ਬਈ, ਸਵੇਰ ਦੇ ਨਾ 8 ਵੱਜ ਗਏ ਤੇ ਆਪਾਂ ਵੀ ਅੱਜ ਸਵੇਰ ਦੇ 5:30 ਵਜੇ ਦੀ ਉੱਠੀ ਹੋਈ ਆ ਯਾਰ ਮੈਂ, ਕਿਉਂਕਿ ਫਿਰ ਪਾਪਾ, ਜਿਵੇਂ ਦੇਖਿਆ ਹੀ ਆ ਤੁਸੀਂ ਪਿਛਲੇ ਵਾਲੇ vlog 'ਚ, ਪਾਪਾ ਫੇਰ ਵਗ ਗਿਆ ਸੀਗਾ ਆਪਣਾ ਖਾੜਾ ਲਾਉਣ। ਤੇ ਸਵੇਰੇ ਵੀ ਆਪਾਂ ਧਾਰ ਕੱਢੀ, ਮੈਂ ਫੋਨ ਚਾਰਜ ਤੇ ਲਾ ਤਿਆ ਸੀਗਾ ਯਾਰ ਇੰਨੇ। ਤੇ ਆ ਦੇਖੋ ਵੀ ਮੌਸਮ ਦੇਖੋ ਕਿੰਨਾ ਘੈਂਟ ਹੋ ਰੱਖਿਆ। ਅੱਜ ਧੁੰਦ ਨਹੀਂ ਹੈਗੀ, ਪਰ ਅੱਜ ਹਵਾ ਬਹੁਤ ਚੱਲ ਰਹੀ ਆ ਯਾਰ, ਠੰਡ ਹੈਗੀ ਆ ਬਹੁਤ। ਤੇ ਹਜੇ ਫਿਲਹਾਲ ਬਸ ਆਪਣਾ ਥੋੜ੍ਹਾ ਜਿਹਾ ਕੱਪੜਿਆਂ ਦਾ ਕੰਮ ਆ, ਕੱਪੜੇ ਧੋ ਕੇ ਆਪਾਂ ਮਸ਼ੀਨ ਚਲਾ ਦਿੰਦੇ ਆ, ਫੇਰ ਆਪਾਂ ਨਾ ਫੇਰ ਕੰਬਲ 'ਚ ਬਹਿੰਦੇ ਆ ਯਾਰ, ਥੋੜ੍ਹੀ ਜਿਹੀ ਨਿੱਘ ਹੋ ਜਾਵੇ, ਥੋੜ੍ਹਾ ਜਿਹਾ ਦਿਨ ਚੜ੍ਹ ਜਾਵੇ, ਫੇਰ ਆਪਾਂ ਬਾਕੀ ਕੰਮ ਕਰਾਂਗੇ ਸਾਰੇ। ਲੋ ਵੀ ਅੱਜ ਤੁਸੀਂ ਵੀ ਖਾ ਲਓ ਰੋਟੀ, ਆਪਣੀ ਹੈਗੀ ਅੱਜ ਸਾਗ ਨਾਲ ਰੋਟੀ। ਅੱਜ ਸਾਗ ਬਣਾਇਆ ਸੀ ਆਪਾਂ ਕੱਲ੍ਹ ਪਰਸੋਂ। ਕੱਪੜੇ ਕੁੱਪੜੇ ਬਈ ਆਪਾਂ ਦੇਖੋ ਪਾ ਤੇ ਸੁੱਕਣੇ ਸਾਰੇ, ਸਾਰੇ ਧੋਏ ਗਏ ਕੱਪੜੇ। ਤੇ ਆਹ ਦੇਖੋ ਵੀ ਜਿਹੜਾ ਇਹ ਸ਼ਾਲ ਆ, ਇਹ ਹੈਗਾ ਵੀ ਮੇਰੀ ਮੰਮੀ ਦਾ ਸ਼ਾਲ ਆ। ਕਿੱਥੇ ਚੱਲੇ ਚਾਚੇ ਤੁਸੀਂ ਇੰਨੀ ਠੰਡ 'ਚ? ਚਾਚੇ ਦਾ ਹੁਲੀਆ ਦੇਖੋ ਯਾਰ, ਚਾਚੇ ਨੇ ਕਿਵੇਂ ਮਫਲਰ ਲਪੇਟ ਰੱਖਿਆ ਦੇਖੋ। ਕਿੱਥੇ ਚੱਲੇ?
ਟ੍ਰੇਨਿੰਗ ਹੈ।
ਅੱਛਾ, ਪਟਿਆਲੇ ਟ੍ਰੇਨਿੰਗ ਹੈ। ਓਕੇ, ਆਲ ਦਾ ਬੈਸਟ ਚਾਚੇ।
Thank you.
ਠੰਡ ਸੇ ਬਚ ਕੇ। ਅੱਜ ਤਾਂ ਹਵਾ ਚੱਲ ਰਹੀ ਹੈ ਚਾਚੇ ਕੁਛ। ਬਈ ਆਪਾਂ ਨੂੰ ਸਿਰਫ ਇੱਕ ਹੀ ਦਸਤਾਨਾ ਮਿਲਿਆ ਯਾਰ, ਇੱਕ ਪਤਾ ਨਹੀਂ ਕਿੱਥੇ ਆ। ਚਾਚਾ ਕਹਿੰਦਾ ਚਲੋ ਇੱਕ ਨਾਲ ਹੀ ਸਾਰ ਲਾਂਗੇ। ਹੁਣ ਮੈਂ ਚਾਚੇ ਵਾਸਤੇ ਦਸਤਾਨਾ ਲਿਆਈ, ਨਹੀਂ ਕੀ ਬਈ ਠੰਡ ਲੱਗਦੀ ਆ ਬਹੁਤ ਮੋਟਰਸਾਈਕਲ ਤੇ ਤਾਂ। ਲੋ ਚਾਚੇ, ਇੱਕੇ ਮਿਲਿਆ। ਦੂਜਾ ਮੈਂ ਲੱਭ ਕੇ ਰੱਖੂੰਗੀ ਫਿਰ ਮੈਨੂੰ ਛੇਤੀ ਛੇਤੀ। ਅੱਛਾ, ਹਾਂ, ਦੂਜਾ ਮੈਂ ਲੱਭ ਕੇ ਰੱਖੂੰਗੀ, ਪਿਆ ਤਾਂ ਹੋਣਾ ਉਹ। ਗੇਟ ਖੋਲ ਦਈਏ। ਬਾਏ ਚਾਚੇ। ਆਹ ਦੇਖੋ ਬਈ, ਪਤੰਗ ਦਾ ਕੀ ਹਾਲ ਕਰ ਰੱਖਿਆ। ਇਹ ਕੁਛ ਹਵਾ ਨੇ ਕਰਤੇ ਹੋਣਾ ਕੁਛ ਅੱਧਾ, ਨਹੀਂ ਉਰੀ ਪਿਆ ਸੀ ਇਹ ਰਾਤ ਦਾ, ਹਵਾ ਚੱਲ ਰਹੀ ਸੀ ਨਾ ਯਾਰ ਬਹੁਤ। ਆਪਾਂ ਬਹਿ ਜਾਂਦੇ ਆ ਬਾਈ ਕੰਬਲ 'ਚ, ਠੀਕ ਆ। ਠੰਡ ਬਹੁਤ ਹੋ ਰਹੀ ਆ, ਹਵਾ ਬਹੁਤ ਚੱਲ ਰਹੀ ਆ। ਤੁਸੀਂ ਵੀ ਅੰਦਰ ਬੈਠੋ, ਰਜਾਈ 'ਚ ਬੈਠੋ, ਠੰਡ ਨਾ ਲਵਾ ਲਿਓ ਬਈ। ਇੱਕ ਵਾਰੀ ਤਾਂ ਠੰਡ ਲੱਗ ਗਈ ਆਪਾਂ ਨੂੰ, ਹੋ ਗਈ ਤੀ ਮੈਂ ਬਿਮਾਰ, ਪਰ ਹੁਣ ਨਹੀਂ ਬਈ, ਹੁਣ ਨਹੀਂ। ਹੁਣ ਕੰਬਲ 'ਚ ਬੈਠ ਰਹੇ ਆ ਬਈ ਜਾ ਕੇ। ਹੁਣ ਜੇ ਕੋਈ ਕੰਮ ਆ ਤਾਂ ਨਿਕਲਾਂਗੇ ਬਾਹਰ, ਨਹੀਂ ਅੰਦਰ ਹੀ ਬੈਠੇ ਰਵਾਂਗੇ। ਆ ਦੇਖੋ ਬਈ, ਆਪਣੇ ਗੁਆਂਢੀਆਂ ਦੇ ਜਵਾਕ, ਇਹ ਰੋਜ਼ ਹੀ ਆਪਣਾ ਪਤੰਗ ਚੜਾਉਂਦੇ ਨੇ। ਉਹ ਦੇਖੋ, ਕਿਆ ਬਾਤ ਹੈ ਵੀ, ਕਿਆ ਬਾਤ ਹੈ। ਉਹ ਜਾਣ ਦੀ ਤਿਆਰੀ ਅੱਜ?
ਹਾਂ।
ਇਹ ਹੱਸ ਕਾ ਤੇਰੇ, ਹਾਂ, ਤੂੰ ਸਿੱਧਾ ਬੋਲ ਲਿਆ ਕਰ ਯਾਰ। ਆ ਮੂੰਹ ਤੇ ਕੀ ਲਾ ਰੱਖਿਆ ਚਿੱਟਾ ਚਿੱਟਾ?
ਕੁਛ ਵੀ ਨਹੀਂ।
ਆ ਇੱਧਰ ਗੱਲ੍ਹ ਤੇ ਦੇਖ। ਹੈਂ?
ਕਿੱਥੇ?
ਹਾਂ, ਉਰੀ ਉਰੀ। ਕਰੀਮ ਲਾਈ ਹੈ? ਸਮਾਰ ਕੇ ਲਾ ਨਾ ਫਿਰ, ਉੱਪਰ ਚਮਕ ਰਹੀ ਹੈ ਚਿੱਟੀ ਚਿੱਟੀ। ਹਾਂ।
ਇਹ ਕੁਝ ਪਾਉਂਗੇ vlog ਵਿੱਚ।
ਹੋਰ ਕੀ ਹੋ ਗਿਆ? ਲੋ ਵੀ ਆ ਦੇਖੋ, ਆਪਣੇ ਛੋਟੀ ਮੰਮੀ ਹੋਣੀ ਅੱਜ ਜਾ ਰਹੇ ਨੇ, ਮੇਰੇ ਹੱਥ 'ਚ ਝਾੜੂ ਹੈ। ਹੈਂ? ਹਾਂ ਹਾਂ, ਬਾਹਰ ਹੀ ਆ। ਆ ਦੇਖੋ ਬਈ, ਕਿਆ ਬਾਤ ਹੈ। ਸਮਾਨ ਦੇਖੋ ਕਿਵੇਂ ਚੱਕਿਆ ਬਈ, ਜਿਵੇਂ ਸਾਰੀ ਉਮਰ ਉੱਥੇ ਹੀ ਰਹਿਣਾ ਹੈ।
ਬਾਈ, ਕੀ ਕਰੀਏ, ਸਮਾਨ ਹੀ ਬਹੁਤ ਆ।
ਹੋਰ ਇੱਕ ਖੁਸ਼ੀ ਹੁੰਦੀ ਆ। ਕੀ?
ਤਾਰ ਤੇ ਨਾ ਇੱਕ ਥੈਲਾ ਟੰਗ ਲਿਆ।
ਹਾਂ ਹਾਂ, ਫਿਰ ਉਹ ਤਾਂ ਮਿੱਟੀ ਵਾਲਾ।
ਨਾ, ਸਾਗ ਵਾਲਾ ਧੋਤਾ ਹੋਇਆ।
ਅੱਛਾ, ਸਾਗ ਵਾਲਾ, ਠੀਕ ਹੈ, ਠੀਕ ਹੈ। ਉਹ ਲੈ ਕੇ ਆਵਾਂ?
ਹੈ ਨਹੀਂ, ਹਾਂ, ਲੈ ਜੀ, ਅਸੀਂ ਨਾ ਉਰੇ ਤਾਂ ਪਏ।
ਹਾਂ ਯਾਰ, ਲੈ ਜਾਓ ਯਾਰ, ਐਡੀ ਕੀ ਗੱਲ ਹੈ, ਥੈਲੇ ਥੈਲੇ ਨੇ ਆਪਣੇ। ਆ ਦੇਖੋ ਬਈ, ਆਪਣਾ ਕਿਸਾਨ ਏਕਤਾ ਦਾ ਝੰਡਾ ਆਪਾਂ ਆਪਣੇ ਗੇਟ ਤੇ ਲਗਾ ਰੱਖਿਆ। ਹਾਂ ਹਾਂ, ਕੋਈ ਗੱਲ ਨਹੀਂ। ਹੈਂ? ਨਾ ਕੋਈ ਨਾ, ਫਿਰ ਕੀ ਹੋ ਗਿਆ?
ਬਾਹਰ ਕੇ ਵੀਰਾ।
ਹੈਂ?
ਬਾਹਰ ਕੇ ਵੀਰਾ।
ਨਾ ਨਾ, ਇਦਾਂ ਹੀ।
ਚਲੋ ਠੀਕ ਹੈ, ਚੰਗਾ।
ਠੀਕ ਹੈ ਵੀ, ਬਾਏ।
ਬਾਏ, ਮਿਸ you ਹੈ।
We also miss you.
बहुत याद करेंगे।
हम भी आपको बहुत याद करेंगे।
चल मैं आऊँ कल ਨੂੰ, ਪਰਸੋਂ ਪਾਪੇ ਨੂੰ ਦਵਾਈ ਦਵਾਉਣ ਜਾਣਾ, ਫਿਰ ਆ ਜਾਊਂਗੀ।
हाँ, ठीक है, ठीक है, ਠੀਕ ਹੈ, ਬਾਏ।
ਤੇਰੇ ਕੋਲ ਦਿਨ ਦਿਨ। ਬਾਏ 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 ਪੁੱਤਰੀ, ਬਾਏ।
ਬਾਏ ਬਾਏ।
ਕੋਈ ਲੋੜ ਹੋਊਗੀ ਫੋਨ ਕਰ ਲਿਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓਕੇ ਜੀ, ਓਕੇ। ਲੋ ਵੀ ਆਪਣੀ ਛੋਟੀ ਮੰਮੀ ਵੀ ਅੱਜ ਚੱਲ ਗਏ, ਉਹਨਾਂ ਨੂੰ ਕੰਮ ਜਿਹਾ ਸੀਗਾ, ਕੋਈ ਭੋਗ ਵਗੈਰਾ ਸੀਗਾ ਉਹਨਾਂ ਦੇ ਉੱਥੇ, ਉੱਥੇ ਜਾਣਾ ਸੀ ਉਹਨਾਂ ਨੇ, ਇਸ ਕਰਕੇ ਉਹ ਚੱਲ ਗਏ ਛੋਟੀ ਮੰਮੀ ਹੋਣੀ ਆਪਣੇ। ਤੇ ਬਈ ਹੁਣ ਆਪਾਂ ਵਿਹਲੇ, ਹੁਣ ਆਪਾਂ ਵੀ ਸੱਚੀ ਸੋ ਜੰਨੀ ਆ ਮੈਂ, ਹੁਣ ਆਪਾਂ ਦੁਪਹਿਰੇ ਬਾਅਦ ਉੱਠਾਂਗੇ। ਤਾਂ ਯਾਰ ਦੇਖੋ ਵੀ ਆਪਣਾ ਵਿਹੜਾ ਸਾਫ਼ ਕਰਨ ਵਾਲਾ ਪਿਆ, ਬਹੁਤ ਬਹੁਤ ਗੰਦ ਪਿਆ ਵੀ ਵਿਹੜੇ 'ਚ। ਆਪਾਂ 2-3 ਦਿਨ ਬਾਅਦ ਕਰਦੇ ਹੁੰਨੇ ਆਪਾਂ ਸਾਫ਼, ਬਟ ਦੇਖੋ ਵੀ ਕਿੰਨਾ ਗੰਦ ਪਿਆ, ਅੱਜ ਇਹ ਵੀ ਸਾਫ਼ ਕਰਾਂਗੇ ਆਪਾਂ ਸਾਰਾ। ਆਪਣੇ ਬਾਈ 2 ਕੁ ਵੱਜ ਗਏ ਤੇ ਆਪਣੇ ਨਾ ਘਰੇ ਪਾਪਾ ਤੁਹਾਨੂੰ ਪਤਾ ਹੀ ਆ ਜਿਵੇਂ ਹੈ ਨਹੀਂ, ਤੇ ਅੱਜ ਵੀ ਚਾਚਾ ਜੀ ਵੀ ਨਹੀਂ ਹੈਗੇ ਆਪਣੇ, ਹਨਾ, ਸਵੇਰੇ ਸਵੇਰੇ ਵਗ ਗਏ ਸੀ ਉਹ ਵੀ। ਤੇ ਹੁਣ ਬਈ ਆਪਾਂ ਡੰਗਰਾਂ ਨੂੰ ਕੱਖ ਪਾਉਂਦੇ ਆ, ਕੱਖ ਪਾ ਕੇ ਫਿਰ ਆਪਾਂ ਵੀ ਕੰਬਲ 'ਚ ਬਹਿ ਜਾਂਗੇ। ਡੰਗਰ ਵੀ ਨਹੀਂ ਬਾਹਰ ਕੱਢੇ ਹੈਗੇ ਬਈ ਅੱਜ ਆਪਾਂ, ਕਿਉਂਕਿ ਹਵਾ ਚੱਲ ਰਹੀ ਆ ਅੱਜ ਬਹੁਤ, ਧੁੱਪ ਨਹੀਂ ਨਿਕਲੀ ਹੈਗੀ। ਆ ਦੇਖੋ ਬਈ ਕੱਖ ਰਲਾਏ ਪਏ ਨੇ, ਠੀਕ ਆ ਆਪਣੇ। ਆ ਦੇਖੋ, ਆ ਰਹੇ ਆਪਣੇ ਡੰਗਰ। ਇਹਨਾਂ ਨੂੰ ਲੱਗਿਆ ਹੋਣਾ ਵੀ ਮੈਂ ਧਾਰ ਕੱਢਣ ਆ ਰਹੀ ਆ, ਮੇਰੇ ਪਿੱਛੇ ਪਿੱਛੇ ਆ ਗਈਆਂ ਇਹ। ਆ ਦੇਖੋ ਬਈ, ਆਪਾਂ ਨੇ ਦਾਣਾ ਵੀ ਭਿਓ ਕੇ ਧਰ ਦਿੱਤਾ ਸ਼ਾਮ ਵਾਸਤੇ। ਤੇ ਬਈ ਆ ਲਸਣ ਮੰਗਾਇਆ ਦੀ ਬੀਬੀ ਨੇ, ਬੀਬੀ। ਆਹ ਲਾਈਨ ਤਾਂ ਨਾ ਮੇਰੇ ਤੇ ਜਮੀ ਸੈੱਟ ਬੈਠਦੀ ਆ ਵੀ ਕਰਮ ਕਰਨੇ ਜਾਤੇ ਹੈਂ ਕਾਂਡ ਹੋ ਜਾਤਾ ਹੈ। ਹੁਣ ਮੈਂ ਦੱਸਦੀ ਆ ਵੀ ਕਿਉਂ, ਕੀ ਕਾਂਡ ਕਰਿਆ ਮੈਨੇ, ਤੁਹਾਨੂੰ ਦਿਖਾਉਣੀ ਆ ਮੈਂ। ਇੰਨੀਆਂ ਗਾਲਾਂ ਪੈਣੀਆਂ ਨੇ ਨਾ ਮੇਰੇ ਚ, ਮੈਂ ਦੱਸਦੀ ਨਹੀਂ, ਮੈਂ ਪਹਿਲਾਂ ਹੀ ਸਾਫ਼ ਕਰ ਦੂੰਗੀ। ਆਹ ਦੇਖੋ, ਆਹ ਦੇਖੋ ਬਈ, ਇਹ ਕਾਂਡ ਕਰਿਆ ਆ। ਇਹ ਨਾ ਸਾਰਾ ਮੇਰੇ ਤੋਂ ਤੇਲ ਵਾਲਾ ਡੱਬਾ ਗਿਰ ਗਿਆ ਵੀ ਮੈਂ ਨਾ ਸਾਗ ਨੂੰ ਤੜਕਾ ਲਾਉਣ ਲੱਗੀ ਸੀ ਤੇ ਆਹ ਸਾਰਾ ਤੇ ਤੇਲ ਦਾ ਦੇਖੋ ਡੱਬਾ ਗਿਰ ਗਿਆ ਮੈਥੋਂ। ਹੁਣ ਆਹ ਮੈਂ ਥੋੜ੍ਹੀ ਜਿਹੀ ਲੀਰ ਧਰਤੀ ਉੱਪਰ ਵੀ ਇਹ ਥੋੜ੍ਹਾ ਜਿਹਾ ਅੱਗੇ ਨਾ ਆਵੇ। ਹੁਣ ਇਹਨੂੰ ਮੈਂ ਸਾਫ਼ ਕਰ ਦੂੰਗੀ, ਇਹਨੂੰ ਪਤਾ ਹੀ ਨਹੀਂ ਲੱਗੂਗਾ ਕਿਸੇ ਨੂੰ।
ਹੁਣ ਬਈ ਚਲੋ ਉਹਨੂੰ ਆਪਾਂ ਸਾਫ਼ ਕਰਦੇ ਆ ਸਾਰਾ, ਠੀਕ ਆ। ਤੇ ਹੁਣ ਵੀ ਸ਼ਾਮ ਦੇ 4 ਵੱਜ ਗਏ। ਅੱਜ ਨਾ ਦੁਪਹਿਰੇ ਮੈਂ ਸੋਈ ਨਹੀਂ ਹੈਗੀ, ਪਤਾ ਨਹੀਂ ਕਿਉਂ ਨੀਂਦ ਹੀ ਨਹੀਂ ਆਈ ਯਾਰ ਅੱਜ ਦੁਪਹਿਰੇ। ਨਹੀਂ ਨਾ ਦੁਪਹਿਰ ਨੂੰ ਮੈਂ ਸੋ ਜਾਂਦੀ ਹੁੰਦੀ ਆ, ਤੇ ਅੱਜ ਪਤਾ ਨਹੀਂ ਯਾਰ ਕਿਉਂ ਨੀਂਦ ਨਹੀਂ ਆਈ ਹੈਗੀ ਮੈਨੂੰ। ਤੇ ਚਲੋ ਕੋਈ ਨਹੀਂ, ਹੁਣ ਆਪਣੇ ਬਸ ਘੰਟਾ ਕੁ ਬਾਅਦ ਆਪਾਂ ਧਾਰ ਧੁਰ ਕੱਢ ਦਾਂਗੇ, ਦਾਣਾ ਦੂਣਾ ਪਾ ਕੇ ਵੈੜੀ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ vlog ਐਂਡ ਕਰ ਦਾਂਗੇ। ਊਂ ਬਈ ਤੁਸੀਂ ਅੱਜ ਮੌਸਮ ਦੇਖੋ ਯਾਰ, ਜਮੀ ਧੁੱਪ ਨਹੀਂ ਨਿਕਲੀ ਅੱਜ, 1% ਵੀ ਧੁੱਪ ਨਹੀਂ ਨਿਕਲੀ। ਹਵਾ ਤਾਂ ਚੱਲ ਰਹੀ ਸੀਗੀ ਬਹੁਤ, ਪਰ ਧੁੱਪ ਨਹੀਂ ਨਿਕਲੀ ਹੈਗੀ ਅੱਜ। ਤਾਂ ਹੀ ਬਈ ਉਹ ਦੇਖੋ ਤਾਂਸਲਾ ਕੱਲ੍ਹ ਵਾਲਾ ਉੱਥੇ ਹੀ ਪਿਆ, ਆਪਾਂ ਨੇ ਧੂਣੀ ਲਾਈ ਨਹੀਂ ਹੈਗੀ ਅੱਜ, ਕਿਉਂਕਿ ਹਵਾ ਚੱਲ ਰਹੀ ਸੀ ਬਾਹਰੇ। ਆ ਵੀ ਗੱਚਕ ਲਓ ਬਈ, ਤੁਸੀਂ ਵੀ ਖਾਓ ਗੱਚਕ। ਮੈਨੂੰ ਨਾ ਮਿੱਠੇ ਦਾ ਬਹੁਤ, ਮੈਨੂੰ ਬਹੁਤ ਵਧੀਆ ਲੱਗਦਾ ਪਤਾ ਮਿੱਠਾ, ਪਰ ਵੈਸੇ ਮੈਂ ਬਹੁਤ ਕਰਦੀ ਆ ਵੀ ਨਹੀਂ ਮੈਂ ਥੋੜ੍ਹਾ ਖਾਵਾਂ, ਥੋੜ੍ਹਾ ਖਾਵਾਂ, ਵੀ ਠੀਕ ਨਹੀਂ ਹੈਗਾ ਇੰਨਾ ਸ਼ੂਗਰ, ਬਟ ਫਿਰ ਵੀ ਜੀ ਕਰਿਆ ਆਉਂਦਾ ਯਾਰ। ਮੈਨੂੰ ਮਿੱਠਾ ਜ਼ਿਆਦਾ ਵਧੀਆ ਲੱਗਦਾ ਨਮਕੀਨ ਨਾਲੋਂ। ਇਹੀ ਮੌਸਮ ਹੈ ਗੱਚਕਾਂ ਦਾ, ਬਾਅਦ 'ਚ ਤਾਂ ਫਿਰ ਗੱਚਕ ਹੋਣੀ ਨਹੀਂ ਹਨਾ, ਖਾ ਹੀ ਲੈਂਦੇ ਆ, ਕੋਈ ਐਡਾ ਕੀ ਹੈ। ਤੇ ਹੁਣ ਆਪਣਾ ਵੀ ਧਾਰ ਕੱਢਣ ਦਾ ਟਾਈਮ ਹੋ ਗਿਆ, ਹੁਣ ਆਪਾਂ ਧਾਰ ਕੱਢਦੇ ਹਾਂ। ਲੋ ਜੀ, ਇਹ ਹੈਗੇ ਨੇ ਸਾਡੇ ਘਰ ਦੇ ਤਿੰਨ ਜੀ। ਆਏ ਹਾਏ ਹਾਏ, ਆ ਜੀ ਦੇਖੋ ਕਿਵੇਂ ਹਲਕੇ ਪਏ ਨੇ। ਓਏ ਹੋਏ, ਲੈ ਦੁਬਾਰਾ ਵੀ ਲੈ, ਲੈ। ਓਏ ਹੋਏ ਹੋਏ, ਪੰਜਾ ਨਾ ਮਾਰੀਂ, ਪੰਜਾ ਨਾ ਮਾਰੀਂ। ਪਰੇ ਹੋ, ਪਰੇ ਹੋ। ਇਹ ਚ ਪਾਣ ਦੋ ਦੁੱਧ ਮੈਨੂੰ। ਲੈ ਦੇਖ, ਦੁੱਧ ਤਾਂ ਪਾਣ ਨਹੀਂ ਦਿੰਦੇ। ਲੈ ਫੜ, ਤੂੰ ਏਦਾਂ ਹੀ ਪੀ ਲੈ, ਲੈ। ਇਹ ਲੈ, ਪੰਜਾ ਨਹੀਂ ਮਾਰਨਾ, ਦੇਖ ਲਾ। ਬਸ, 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 ਦੇਖੀਂ ਬਾਲਟੀ ਉੱਪਰ ਨਾ ਚੜ੍ਹ, ਬਾਲਟੀ ਉੱਪਰ ਨਹੀਂ ਚੜ੍ਹਨਾ, ਬਸ ਹੋ ਜਾ ਪਿੱਛੇ। ਤੇ ਆਪਾਂ ਅੱਜ ਦਾ vlog ਆਪਾਂ ਉਰੇ ਐਂਡ ਕਰਦੇ ਹਾਂ। ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਣਾ। ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹੋ ਜਿਹਾ ਲੱਗਿਆ। ਬਾਕੀ ਐਦਾਂ ਦੇ ਵਲੌਗਸ ਦੇਖਣ ਲਈ ਜੇ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ। ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ।